ਰਹਿਮਤਾਂ ਕਰਨ, ਸੰਗਤਾਂ ਤੇ ਹਾਜ਼ਰੀਆਂ ਕਬੂਲ ਕਰਨ।
ਬਿਸਮਿੱਲਾਹ, ਅੱਲਾਹ, ਅਲਹਮਦੁਲਿੱਲਾਹ, ਸੁਬਹਾਨ ਅੱਲਾਹ। ਸੁਬਹਾਨ ਅੱਲਾਹ, ਸੁਬਹਾਨ ਅੱਲਾਹ, ਅਸਲਾਮ ਅਲੈਕੁਮ। ਹਰ ਸਾਗਰ ਪੇ ਸਰਸਵਤੀ ਜ਼ਬਾਂ ਪੇ ਤਾਲੀਮ, ਸੱਚੇ ਬੰਦੇ ਪੇ ਪੇਸ਼ਵਾ ਨੌਸ਼ਾਹੀ ਕਾਦਰ ਪੰਜਤਨ ਦੀ ਸਰਕਾਰ ਸਾਬਤ ਕਰੋ ਯਕੀਨ। ਬਿਸਮਿੱਲਾਹ ਕਰ ਸਲਾਮ ਰੌਜ਼ੇ ਵੜਿਆ, ਲਹਿਰ ਹਜ਼ਰਤ ਦਾ ਦੀਵਾ ਕਰਿਆ। ਅਲਫ ਅੱਲਾ ਦੀ ਖਾਤਰ ਸੁਰਤ ਤੇ ਹੋਈ ਤਸਲਾ। ਬਿਸਮਿੱਲਾਹ ਦਾ ਝਾੜੂ ਕੀਤਾ ਪਾਕ ਮਹੱਲਾ, ਬਲਿਹਾਰੀ ਜਾਵਾਂ ਪੀਰ ਦੇ, ਜਿਸ ਪੀਰ ਦੀ ਤੁਰਮਤ ਵਿੱਚੋਂ ਅੱਲਾਹੁ ਹੱਕ, ਅੱਲਾਹੁ ਹੱਕ ਦੀਆਂ ਆਵਾਜ਼ਾਂ। ਬਿਸਮਿੱਲਾਹਿਰਰਹਿਮਾਨਿਰਰਹੀਮ। ਕੁੱਲ ਇਮਾਮ ਸੁਲਤਾਨ ਜਗ ਦਾ ਦੀਵਾਨ, ਕਰੋ ਮੁਸ਼ਕਿਲ ਅਹਿਸਾਨ। ਜੌਨ ਲੋਧੀ ਖਾਨ ਟੋਡਾ ਟੱਪੜ ਦੀ ਰੱਖ ਈਮਾਨ, ਮੁੜ ਬੀਬੀ ਬਾਈ ਘਰ ਪਠਾਣਾ ਜਾਈਂ ਮਾਈ, ਐਸਾਂ ਖੋਲ੍ਹ ਦਿਲਾਂ ਦੀਆਂ ਕੈਸਾਂ। ਬੁੱਢਾ ਬਾਬਾ ਸਭ ਦੇ ਸਾਈਂ, ਬੇੜਾ ਕੁਲ ਦਾ ਬੰਨੇ ਲਾਈਂ। ਮੀਆਂ ਰਾਣਾ ਕਰੀਂ ਕਮਸਾਨਾ, ਭੈਰੋਂ ਜਤੀ ਹਠੀ ਜਪੀ ਤਪੀ, ਪਾਪ ਨਾ ਲਾਗੇ ਰਤੀ। ਖਵਾਜੇ ਦਾ ਨਵਾਸਾ ਬੇੜੇ ਦਾ ਪੀਰ, ਸੱਚਾ ਖਵਾਜਾ ਜੀ ਅਜਮੇਰ। ਬਠਿੰਡਾ ਰਤਨ ਕਾ ਭੇਦ ਨਾ ਪਾਇਆ, ਫਕੀਰ ਕੇ ਜਤਨ ਕਾ। ਖਵਾਜਾ ਜੀ ਰਤਾ ਖਵਾਜਾ ਮੱਤਾ, ਸੋਨੇ ਕੀ ਸੇਜ ਚਾਂਦੀ ਕਾ ਪੱਖਾ, ਖੋਲ੍ਹ ਕੁਆੜ ਦਿਖਾ ਦੇ ਮੱਕਾ। ਜਲ ਮੇਂ ਖਵਾਜਾ ਸੇਵੀਏ, ਥਲ ਮੇਂ ਹਜ਼ਰਤ ਪੀਰ। ਬੰਦੀਆਂ ਬਾਂਦਾਂ ਸ਼ਤਾਬ ਦਾ ਮੇਰਾ ਹਜ਼ਰਤ ਡਾਢਾ ਪੀੜ, ਭੀੜ ਪਈ ਸੇਵਿਆ ਤੋੜੋ ਤਬਕ ਜੰਜੀਰ। ਰੱਖ ਲਈਂ ਕਦਮੀਂ ਲਾ ਕੇ ਪੀਰ ਜੀ, ਮਾਰੀਂ ਨਾ ਭਰਮਾ ਕੇ, ਸਤਾਬੀ ਪੀਰ, ਪੀਰ ਸਖੀ ਸਰਵਰ ਪੀਰ। ਅੱਲਾਹੁ ਸਮਦ ਦਮ ਸਾਹਿਬ ਵਲੀ ਪੀਰ ਜੀ, ਮੌਜ ਦਾ ਦਰਿਆ ਖੋਲ੍ਹੋ ਰਹਿਮਤ ਦੀ ਕਲੀ। ਮਿਹਰ ਮਦਦ ਆ ਜਾਓ ਪੀਰ ਮੌਲਾ ਮੁਰਤਜ਼ਾ ਅਲੀ, ਮੇਰੀ ਮਾਫ਼ ਕਰੀਂ ਤਕਸੀਰ ਅਹਿਮਦ ਸਾਬਰ ਪੀਰ ਜੀ ਵਲੀ। ਪੀਰ ਹਜ਼ਰਤ ਪੀਰ ਜੀ ਤੇਰੇ ਦਰ ਦਾ ਹਾਂ ਦਿਲਗੀਰ ਜੀ, ਆਸ ਪਹੁੰਚਾਉਂਦੇ ਕੁੱਲ ਨੂੰ ਮੇਰੇ ਸ਼ੇਖ ਬਹਾਦਰ ਪੀਰ ਜੀ। ਆਲ ਹੈ ਪਾਕ ਰਸੂਲ ਦੀ, ਉਸ ਰੱਬ ਦੇ ਮਕਬੂਲ ਦੀ, ਸੁਣ ਕੂਕ ਸਰਜੂਕ ਦੀ, ਜਾ ਗੌਸੁਲ ਆਜ਼ਮ ਦਸਤਗੀਰ।
ਦੁੱਖ ਦੂਰ ਕਰੀਂ ਦਲਗੀਰ ਦੇ, ਦਲਗੀਰ ਕੁੱਲ ਤਕਸੀਰ ਦੇ, ਮੈਂ ਡੂੰਘੇ ਪਿਆਂ ਵਿੱਚ ਨੀਰ ਦੇ, ਯਾ ਗੌਸੁਲ ਆਜ਼ਮ ਦਸਤਗੀਰ। ਕਰ ਦਿਓ ਕਰਮ ਇਸ ਉਦਾਸ ਤੇ, ਮੌਲਾ ਅਲੀ ਦੇ ਵਾਸਤੇ, ਬੈਠਾ ਮੈਂ ਤੇਰੀ ਆਸ ਤੇ, ਯਾ ਗੌਸੁਲ ਆਜ਼ਮ ਦਸਤਗੀਰ। ਪੀਰ ਹੈ ਖਲਕਤ ਕੁੱਲ ਦਾ, ਤੇਰੇ ਜੇਡ ਕੋਈ ਨਹੀਂ ਤੁਲਦਾ, ਮੈਂ ਵਿੱਚ ਰਾਹਾਂ ਦੇ ਰੁਲਦਾ। ਸੁਣ ਸੁਣ ਮੇਰੀ ਫਰਿਆਦ ਨੂੰ, ਮੂੰਹ ਕਰ ਖੜਾ ਬਗਦਾਦ ਨੂੰ, ਰਹਿ ਹਰਦਮ ਸਾਡੀ ਯਾਦ ਨੂੰ, ਯਾ ਗੌਸੁਲ ਆਜ਼ਮ ਦਸਤਗੀਰ। ਜਲਦੀ ਤੁਫੈਲ ਫਾਤਮਾ, ਕਰ ਦਿਓ ਸਰਹੱਦ ਸਭ ਦੀ ਆਤਮਾ, ਬਰਕੁਲ ਹੀ ਖਾਤਮਾ, ਯਾ ਗੌਸੁਲ ਆਜ਼ਮ ਦਸਤਗੀਰ। ਤੂੰ ਪੀਰ ਹੈ ਕੁੱਲ ਜਹਾਨ ਦਾ, ਕੋਈ ਨਹੀਂ ਤੇਰੀ ਸ਼ਾਨ ਦਾ, ਤੂੰ ਪੋਤਾ ਸ਼ਾਹ ਮਰਦਾਨ ਦਾ, ਯਾ ਗੌਸੁਲ ਆਜ਼ਮ ਦਸਤਗੀਰ। ਤੂੰ ਪੀਰ ਹੈ ਸਾਰੇ ਜੱਗ ਦਾ, ਦਰਿਆ ਫਜ਼ਲ ਦਾ ਵਗਦਾ, ਕਰ ਸੇਕ ਮੱਠਾ ਅੱਗ ਦਾ, ਯਾ ਗੌਸੁਲ ਆਜ਼ਮ ਦਸਤਗੀਰ। ਦੁੱਖ ਦੂਰ ਕਰ ਦੇਈਂ ਇਸ ਰੈਨ ਦਾ, ਇਸ ਜ਼ਿੰਦਗੀ ਬੇਚੈਨ ਦਾ, ਤੈਨੂੰ ਹਾੜਾ ਹਸਨ ਹੁਸੈਨ ਦਾ, ਯਾ ਗੌਸੁਲ ਆਜ਼ਮ ਦਸਤਗੀਰ। ਤੂੰ ਪੇਸ਼ਵਾ ਰਫੀਕ ਦਾ, ਮਨ ਵਾਸਤਾ ਗਰੀਬ ਦਾ, ਨਿਤ ਰੋਜ਼ ਰਾਹ ਉਡੀਕਦਾ, ਯਾ ਗੌਸੁਲ ਆਜ਼ਮ ਦਸਤਗੀਰ। ਦੁੱਖ ਦੂਰ ਕਰ ਦੇਈਂ ਇਸ ਰੈਨ ਦਾ, ਇਸ ਜ਼ਿੰਦਗੀ ਬੇਚੈਨ ਦਾ, ਤੈਨੂੰ ਹਾੜਾ ਹਸਨ ਹੁਸੈਨ ਦਾ, ਯਾ ਗੌਸੁਲ ਆਜ਼ਮ ਦਸਤਗੀਰ। ਤੂੰ ਪੇਸ਼ਵਾ ਰਫੀਕ ਦਾ, ਮਨ ਵਾਸਤਾ ਗਰੀਬ ਦਾ, ਨਿਤ ਰੋਜ਼ ਰਾਹ ਉਡੀਕਦਾ, ਯਾ ਗੌਸੁਲ ਆਜ਼ਮ ਦਸਤਗੀਰ। ਅੱਲਾਹੂ ਸਮਦ ਦਮ ਸਾਬਰੇ ਵਲੀ, ਪੀਰ ਜੀ ਮੌਜ ਦਾ ਦਰਿਆ ਖੋਲੋ ਰਹਿਮਤ ਦੀ ਕਲੀ। ਮਿਹਰ ਮਦਦ ਆਓ ਪੀਰ ਮੌਲਾ ਮੁਰਤਜ਼ਾ ਅਲੀ, ਮੇਰੀ ਮਾਫ਼ ਕਰੋ ਤਕਸੀਰ, ਅਹਿਮਦ ਸਾਬਰ ਪੀਰ ਜੀ ਵਲੀ। ਖ਼ਵਾਜਾ ਖਿਜ਼ਰ ਗੌਸਦੀਨ किश्ती पर सवार, ख्वाजा खिज़र के मुख पे फूलों का सेहरा। ਸੇਹਰਾ ਸਾਜੇ 2200 ਖ਼ਵਾਜਾ, 2300 ਕੁਤਬ ਮੱਕੇ ਜਲਹੋੜਾ ਬਾਬੇ ਜਿੰਦੇ ਦਾ ਚੇਲਾ। ਖੈਰ ਕਰੀਂ ਮਦਦ ਕਰੀਂ ਯਾ ਵਲੀ ਖ਼ਵਾਜਾ। ਖ਼ਵਾਜਾ ਖਿਜ਼ਰ ਵੈਸ ਕਿਰਮਾਨੀਏ ਜਾ ਕਰਨੀ ਖ਼ਵਾਜਾ, ਦਿਲ ਦਰਿਆ, ਮੌਜ ਦਰਿਆ, ਸਾਹਿਬ ਦਰਿਆ, ਕਹਿਰ ਦਰਿਆ, ਤੇਰਾ ਕਹਿਰ ਮੇਤੋਂ ਝੱਲਿਆ ਨਾ ਜਾ। ख्वाजा खिज़र के मुख पे फूलों का सेहरा, ਸੇਹਰਾ ਸਾਜੇ 2200 ਖ਼ਵਾਜਾ, 2300 ਕੁਤਬ ਮੱਕੇ ਜਲਹੋੜਾ ਬਾਬੇ ਜਿੰਦੇ ਦਾ ਚੇਲਾ। ਤੇਰਾ ਕਹਿਰ ਮੇਤੋਂ ਝੱਲਿਆ ਨਾ ਜਾ। ख्वाजा खिज़र के मुख पे फूलों का सेहरा, ਸੇਹਰਾ ਸਾਜੇ 2200 ਖ਼ਵਾਜਾ, 2300 ਕੁਤਬ ਮੱਕੇ ਜਲਹੋੜਾ ਬਾਬੇ ਜਿੰਦੇ ਦਾ ਚੇਲਾ। ਅੱਲਾਹੂ ਸਮਦ ਦਮ ਸਾਬਰੇ ਵਲੀ। ਮੌਜ ਦਾ ਦਰਿਆ ਖੋਲੋ ਰਹਿਮਤ ਦੀ ਕਲੀ, ਮਿਹਰ ਮਦਦ ਆਓ ਪੀਰ ਮੌਲਾ ਮੁਰਤਜ਼ਾ ਅਲੀ, ਮੇਰੀ ਮਾਫ਼ ਕਰੀਂ ਤਕਸੀਰ ਅਹਿਮਦ ਸਾਬਰ ਪੀਰ ਜੀ ਵਲੀ।
ਪੀਰ ਹਜ਼ਰਤ ਪੀਰ ਜੀ ਤੇਰੇ ਦਰ ਦਾ ਹਾਂ ਦਲਗੀਰ ਜੀ। ਆਸ ਪੁਜਾਉਂਦੇ ਕੁੱਲ ਨੂੰ ਮੇਰੇ ਸ਼ੇਖ ਬਹਾਦਰ ਪੀਰ ਤੂੰ, ਆਲ ਹੈ ਪਾਕ ਰਸੂਲ ਦੀ, ਉਸ ਰੱਬ ਦੇ ਮਕਬੂਲ ਦੀ, ਕਿਸ ਰਜੂਕ ਦੀ ਜਗ ਗੌਸੁਲ ਆਜ਼ਮ ਦਸਤਗੀਰ। ਅਲਫ ਨਾਮ ਸੱਚ ਬਰਹੱਕ ਜਾਨਵੀ, ਕਰੋ ਉਮਤ ਪਰ ਨਿਗਾਹ ਹੱਕ ਰਹਿਮਤ ਦੀ ਨਦੀ, ਤਕਸੀਰ ਕਰੀ ਮਾਫ ਗੁਨਾਹਗਾਰ ਕੀ ਸਭੀ। ਹਜ਼ੂਰ ਦੇ ਦਿਓ ਦੀਦਾਰ, ਮੰਨ ਕੇ ਕਰਾਂ ਜਾਨ ਕੁਰਬਾਨ, ਵਾਰੀ ਜਾਵਾਂ ਪੰਜ ਤਨ। ਅੱਵਲ ਇਮਾਮ ਅਲੀ ਸ਼ੇਰ ਹੈ ਖੁਦਾ ਕੇ, ਦੂਸਰੇ ਇਮਾਮ ਬੇਟੇ ਹਸਨ ਮੁਰਤਜ਼ਾ ਕੇ, ਕਰੋ ਅਰਜ਼ ਮੇਰੀ ਮਨਜ਼ੂਰ ਵਾਸਤੇ ਖੁਦਾ ਕੇ, ਕੈਂਠਾ ਤੇਰੇ ਨਾਮ ਕਾ ਗਲ ਵਿੱਚ ਪਾਏ, ਮੰਨ ਕੇ ਕਰਾਂ ਜਾਨ ਕੁਰਬਾਨ, ਵਾਰੀ ਜਾਵਾਂ ਪੰਜ ਤਨ। ਤੀਸਰੇ ਇਮਾਮ ਜੀ ਹੁਸੈਨ ਸਖੀ ਸ਼ੇਰ, ਬੌੜਦੇ ਨਾ ਲਾਉਂਦੇ ਦੇਰ, ਇੱਕ ਵੇਰ ਮੰਗਦਾ ਹਾਂ ਖੈਰ ਨਾਲ ਸਾਥ ਤੇ ਅਮਾਨ। ਚੌਥੇ ਇਮਾਮ ਸਖੀ ਜ਼ੈਨੁਲ ਆਬਦੀਨ, ਅਲੀ ਅਲੀ ਫਾਤਮਾ ਹਸਨ ਹੁਸੈਨ, ਨਬੀ ਹੈ ਕਰੀਮ ਸਾਈਂ ਪੂਰੇ ਹੈ ਸੁਖਨ ਕੇ, ਵਾਰੀ ਜਾਵਾਂ ਪੰਜ ਤਨ। ਪੰਜਵੇਂ ਇਮਾਮ ਕਰੋ ਮੁਸ਼ਕਲ ਮੇਰੀ ਆਸਾਨ, ਵਿੱਚ ਦੋ ਜਹਾਨ ਅਕਬਰ ਦੀ ਮੰਗਦਾ ਹਾਂ ਖੈਰ ਨਾਲ ਵਕਤ ਲੋ ਔਰ ਕਮਾਲ ਕੇ, ਵਾਰੀ ਜਾਵਾਂ ਪੰਜ ਤਨ। ਜਾਫਰਾਂ ਕਾਫਰਾਂ ਨੂੰ ਕੱਟਦਾ ਚੜ੍ਹਾਈ ਪੀਰ ਮੁਰਤਜ਼ਾ ਅਲੀ ਦੀ ਹੁਕਮ ਹੱਕ ਦਾ। ਲਸ਼ਕਰੀ ਉਜ਼ੈਰ ਜੋਧਾ ਮੂਸਾ ਨੂੰ ਪੈੜ ਅਲੀ ਮਾਰੇ ਸ਼ਾਹੀ ਕੋਟ ਮੌਜੀਆਂ ਨੂੰ ਬੰਨ੍ਹ ਕੇ, ਵਾਰੀ ਜਾਵਾਂ ਪੰਜ। ਨਬੀ ਤਬਕਾ ਤੇਰੇ ਨਾਮ ਕਾ ਹੋ ਜਾਓ ਮਿਹਰਬਾਨ, ਕਾਮ ਹੋ ਜਾਏ ਗੁਲਾਮ ਕਾ, ਇਮਾਮ ਨਬੀ ਆਪ ਤਕੀ ਸਾਈਂ ਪੂਰੇ ਹੈ ਸੁਖਨ ਕੇ, ਵਾਰੀ ਜਾਵਾਂ ਪੰਜ ਤਨ। ਅਲੀ ਸ਼ੇਰ ਹੈ ਮੂਸਿਓਂ ਰਜ਼ਾ ਕਲਮਾ ਪਾਕ ਜਤੀ ਨਬੀ ਪੜ੍ਹੋ ਹਸਨ ਹੁਸੈਨ ਦੇ, ਕਰ ਦੇ ਸ਼ਕਲ ਦਰ ਮੈਂ ਦੂਰ ਕਰ ਦਿਆਂਗਾ ਮੰਨ ਕੇ, ਵਾਰੀ ਜਾਵਾਂ ਪੰਜ ਤਨ। ਨਬੀ ਤਬਕਾ ਤੇਰੇ ਨਾਮ ਕਾ ਹੋ ਜਾਓ ਮਿਹਰਬਾਨ, ਕਾਮ ਹੋ ਜਾਏ ਗੁਲਾਮ ਕਾ, ਇਮਾਮ ਨਬੀ ਆਪ ਤਕੀ ਸਾਈਂ ਪੂਰੇ ਹੈ ਸੁਖਨ ਕੇ, ਵਾਰੀ ਜਾਵਾਂ ਪੰਜ ਤਨ। ਤਕੀ ਅੱਗੇ ਬੇਨਤੀ ਸੁਣੋ ਫਰਿਆਦ ਤੇਰੀ ਵਿੱਚ ਬਾਰਗਾਹ ਦੇ। 11ਵੇਂ ਇਮਾਮ ਚੋਂ ਚੰਦਨ ਕੀ ਵਾਸ਼ਨਾ ਬਿਲਾਸਪੁਰੇ ਵਿੱਚੋਂ ਬੰਨ੍ਹ ਕੇ, ਵਾਰੀ ਜਾਵਾਂ ਪੰਜ ਤਨ। 12ਵੇਂ ਇਮਾਮ ਮਹਿੰਦੀ ਸ਼ੇਰ ਆਖਰੀ ਸੁਲਤਾਨ, ਵਕਤ ਹੋ ਗਿਆ ਸੁਬਹ ਤੁਸੀਂ ਵਾਰਿਸ ਅਲੀ ਨਬੀ, ਸਿਫਾਰਸ਼ੀ ਬੇੜਾ ਬੰਨੇ ਲਾਇਓ ਆਪਣੇ ਕਰਮ ਦੇ ਨਾਲ, ਵਾਰੀ ਜਾਵਾਂ ਪੰਜ ਤਨ। 12ਵੇਂ ਇਮਾਮ ਚੋਂ ਚੰਦਨ ਕੀ ਵਾਸ਼ਨਾ ਬਿਲਾਸਪੁਰੇ ਵਿੱਚੋਂ ਬੰਨ੍ਹ ਕੇ, ਵਾਰੀ ਜਾਵਾਂ ਪੰਜ ਤਨ। 12ਵੇਂ ਇਮਾਮ ਮਹਿੰਦੀ ਸ਼ੇਰ ਆਖਰੀ ਸੁਲਤਾਨ, ਵਕਤ ਹੋ ਗਿਆ ਸ਼ਾਮ ਤੁਸੀਂ ਵਾਰਿਸ ਅਲੀ ਨਬੀ, ਸਿਫਾਰਸ਼ੀ ਬੇੜਾ ਬੰਨੇ ਲਾਇਓ ਆਪਣੇ ਕਰਮ ਦੇ ਨਾਲ, ਵਾਰੀ ਜਾਵਾਂ ਪੰਜ ਤਨ। ਬਿਸਮਿੱਲਾਹਿਰਰਹਿਮਾਨਿਰਰਹੀਮ। ਹੱਕ ਅੱਲਾ ਮਹਿਬੂਬ ਅੱਲਾ ਤੇਰੀ ਕੁਦਰਤ ਤੋਂ ਕੁਰਬਾਨ। ਮੈਂ ਲੜ ਫੜਿਆ ਪੀਰਾਂ ਦਾ, ਮੈਨੂੰ ਖੈਰ ਖਜ਼ਾਨਿਓਂ ਪਾ। ਵਾਹ ਸਰਕਾਰ ਮੁਅੱਲਾ ਤੇਰੀ, ਫੜ ਚੋਰੋਂ ਕੁਤਬ ਬਣਾਵੇਂ, ਛੇਤੀ ਮੋੜ ਖਬਰ ਲੈ ਮੀਰਾਂ ਪੱਲਾ ਫੜ ਵਿਚਾਰੀ।
ਜੋ ਕੋਈ ਪੜ੍ਹਸੀ ਦੁਆ ਸਰਿਆਨੀ, ਇੱਥੇ ਉੱਥੇ ਦੋਨੀ ਜਹਾਨੀ ਨੰਕਰ ਪਰਦਾ ਚਾਹੀਦਾ। ਸਜਦੇ ਨਬੀ ਸਤੂਦੇ ਤੂੰ ਆਮਿਲ ਹਾਦੀ ਅੱਲਾਹੂ। ਇਹ ਜੋ ਕੋਈ ਦੀਨ ਦੁਨੀ ਦਾ ਆਪ ਜਨਾਬੋਂ ਪਾਇਆ, ਛੇਤੀ ਬੌੜ ਖਬਰ ਲੈ ਮੀਰਾਂ, ਖਬਰ ਲੈ ਮੀਰਾਂ ਰਹਿਮ ਕਰਮ ਤੇ ਤਾਰੀ ਦਾ। ਕਰਤਾ ਹੂੰ ਫਰਿਆਦ ਵਕਤ ਫਰਿਆਦ ਪੀਰ ਜੀ ਆਪ ਜੀ ਦੇ ਦਰਬਾਰ ਮੁਕਾਬਤਰ ਸ਼ਰੀਫ। ਪੀਰ ਜੀ ਪਿੱਛੇ ਸਮਾਮ ਦੇ, ਜਿਸਮੇਂ ਅੱਲਾਹ ਉਸਮੇਂ ਫਕੀਰ, ਮੁਰਸ਼ਿਦ ਕੋ ਸਜਦਾ ਉਸਤਾਦ ਤਾਲੀਮ। ਬਫਜ਼ਲ ਬਕਰਮ ਸ਼ਾਹਿਦ ਰਸੂਲੁੱਲਾਹ ਪੀਰ ਫਕਰ ਪੀਰ ਮੁਰਸ਼ਿਦ ਕੀ ਇਜਾਜ਼ਤ। ਗਰੀਬ ਮਸਕੀਨ ਦੀ ਸ਼ਰਮ ਤੁਸਾਂ ਨੂੰ, ਤੁਸਾਂ ਆਲੀ ਰੁਤਬਾ ਪਾਇਆ। ਉਸ ਨੂੰ ਕੋਈ ਪਰਵਾਹ ਨਾ ਪੀਰਾ, ਜਿਸ ਪਰ ਤੇਰਾ ਸਾਇਆ। ਉਠੋ ਕਰੋ ਰਹਿਮਤਾਂ ਪੀਰ ਜੀ। ਬਿਸਮਿੱਲਾਹਿਰਰਹਿਮਾਨਿਰਰਹੀਮ। ਯਾ ਇਲਾਹੀ, ਫਿਰ ਪੀਰਾਂ ਦੇ ਪੀਰ ਸਖੀ ਸਰਵਰ ਦਾਤਾ ਲਾਲਾ ਵਾਲੀ ਸਰਕਾਰ, ਪੀਰਾਂ ਦੇ ਪੀਰ ਹਜ਼ਰਤ ਪੀਰ ਬਾਬਾ ਸਾਈਂ ਜੋਗਿੰਦਰ ਸ਼ਾਹ, ਹਜ਼ਰਤ ਪੀਰ ਬਾਬਾ ਪੂਰਨ ਸ਼ਾਹ, ਹਜ਼ਰਤ ਪੀਰ ਬਾਬਾ ਲੱਭੂ ਸ਼ਾਹ, ਬੁੱਲ੍ਹੇ ਸ਼ਾਹ, ਫਤਿਹ ਸ਼ਾਹ, ਮੀਆਂ ਰਾਮ, ਬੀਬੀ ਭਾਨੀ, ਹਜ਼ਰਤ ਪੀਰ ਬਾਬਾ ਹਬੀਰ ਸ਼ਾਹ, ਹਜ਼ਰਤ ਪੀਰ ਬਾਬਾ ਬੁੱਲ੍ਹੇ ਸ਼ਾਹ, ਮੁਹੰਮਦ ਸ਼ਾਹ, ਬਾਬਾ ਸੈਯਦ ਸਰਦਾਰ ਅਲੀ, ਬਾਬਾ ਲੱਭੂ ਸ਼ਾਹ, ਬੀਬੀ ਹੁਸੈਨ, ਬਾਬਾ ਫਜ਼ਲ ਇਲਾਹੀ, ਦਾਤੀ ਨੂਰੀ ਸ਼ਾਹ, ਬਾਬਾ ਗੋਪੇ ਸ਼ਾਹ, ਬਾਬਾ ਮਾਹੀ ਸ਼ਾਹ, ਸੂਲਾ ਸੁਲਤਾਨ, ਗੌਸ ਮੁਹੰਮਦ, ਮੁਹੰਮਦ ਮੁਸਤਫਾ, ਸਖੀ ਸਰਵਰ, ਹਜ਼ਰਤ ਬੂ ਅਲੀ ਕਲੰਦਰ, ਹਜ਼ਰਤ ਸ਼ਾਹ ਅਲੀ, ਹਜ਼ਰਤ ਹਸਨ ਹੁਸੈਨ, ਬੀਬੀ ਫਾਤਿਮਾ, ਹਜ਼ਰਤ ਮੁਹੰਮਦ ਸਾਕਿਰ ਲਿੱਲਾਹ ਇਲਾਹੀ ਵਸੱਲਮ, ਖੁਦਾ ਵਲੀ ਅੱਲਾਹ, ਆਪ ਵਲੀਆਂ ਦਾ ਸਦਕਾ, ਵਲੀ ਅੱਲਾਹ ਦਾ ਸਦਕਾ। ਹਾਜ਼ਰੀ ਕਰ ਰਹੇ, ਹਾਜ਼ਰੀ ਕਬੂਲ ਫਰਮਾਓ। ਰਹਿਮਤਾਂ ਬਖਸ਼ੋ, ਨੇਮਤਾਂ, ਤੰਦਰੁਸਤੀਆਂ, ਤਰੱਕੀਆਂ, ਇਤਫਾਕ, ਪਿਆਰ, ਬੇਰਿਜ਼ਕਾਂ ਨੂੰ ਰਿਜ਼ਕ ਬਖਸ਼ੋ, ਬੇਔਲਾਦ ਨੂੰ ਔਲਾਦ, ਬੇਔਲਾਦ ਨੂੰ। ਦੇਸਾਂ ਪਰਦੇਸਾਂ ਚ ਵਸਦੇ ਬੱਚਿਆਂ ਤੇ ਰਹਿਮਤ ਦੀ ਨਿਗਾਹ, ਦੇਸ਼ ਦੀਆਂ ਪਰਦੇਸ ਦੀਆਂ ਦੁਆਵਾਂ ਕਬੂਲ ਮਨਜ਼ੂਰ, ਖਜ਼ਾਨੇ ਭੰਡਾਰੇ ਭਰਪੂਰ ਕਰੋ। ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ, ਬੱਚਿਆਂ ਨੂੰ ਨੇਕ ਰਸਤੇ ਚੱਲਣ ਦੀ ਤੌਫੀਕ ਬਖਸ਼ੋ, ਛੋਟੇ ਬੱਚਿਆਂ ਨੂੰ ਪੜ੍ਹਾਈ ਦੀ ਤੌਫੀਕ, ਕਾਫਰਾਂ ਦਾ ਨਾਸ ਕਰੋ, ਸ਼ੈਤਾਨ ਨੂੰ ਦੂਰ ਕਰਿਓ, ਬਿਮਾਰੀਆਂ ਤੋਂ ਸਰਬੱਤ ਬਖਸ਼ੋ। ਹਜ਼ੂਰ, ਆਪ ਜੀ ਦਾ ਸਦਕਾ ਮੇਲਾ, ਹਜ਼ੂਰ ਆਪ ਜੀ ਦਾ ਹਜ਼ਰਤ ਪੀਰ ਬਾਬਾ ਸਾਈਂ ਜੋਗਿੰਦਰ ਸ਼ਾਹ ਸਰਕਾਰ ਆਪ ਜੀ ਦਾ ਉਰਸ, ਉਰਸ ਦਾ ਸਦਕਾ ਸੰਗਤਾਂ ਆਪ ਜੀ ਦੇ ਕਦਮਾਂ ਆਪਣੀਆਂ ਨੇਕ ਕਮਾਈਆਂ ਵਿੱਚੋਂ ਬੇਅੰਤ ਬੇਅੰਤ ਸੇਵਾ ਕੀਤੀ ਹੈ। ਸਭ ਦੀ ਸੇਵਾ ਕਬੂਲ ਫਰਮਾਓ। ਜਿਨ੍ਹਾਂ ਖਜ਼ਾਨਿਆਂ ਭੰਡਾਰਿਆਂ ਚੋਂ ਸੇਵਾ ਬਰਕਤਾਂ ਪਾਇਓ, ਰੱਜ ਕੇ ਰਜਾਇਓ। ਬੱਚਿਆਂ ਨੂੰ ਨੇਕ ਰਸਤੇ ਲਾਇਓ। ਉਹਨਾਂ ਸੇਵਾਵਾਂ ਦੇ ਵਿੱਚੋਂ ਆਪ ਜੀ ਦੇ ਨਾਮ ਤੇ ਸਰਕਾਰ ਲੰਗਰ ਤਿਆਰ, ਆਪ ਜੀ ਨੂੰ ਸਵਾਬ ਕੁਲ ਵਲੀਆਂ ਵਲੀਆਂ, ਪੀਰਾਂ ਪੈਗੰਬਰਾਂ, ਵਡੇਰਿਆਂ ਬਜ਼ੁਰਗਾਂ ਨੂੰ, ਗੁਰੂ ਮਹਾਰਾਜ ਨੂੰ, ਵਲੀ ਅੱਲਾਹ ਨੂੰ ਸਵਾਬ ਲੇਖੇ ਵਿੱਚ ਲਾਇਓ। ਬੱਚਿਆਂ ਦਾ ਕਦਮ ਕਦਮ ਲੇਖੇ ਵਿੱਚ ਲਾਇਓ। ਆਪਣੇ ਉਰਸ ਨੂੰ ਨਿਰਵਿਘਨ ਨੇਪਰੇ ਚੜ੍ਹਾਇਓ। ਆਪ ਜੀ ਦੇ ਕਦਮਾਂ ਵਿੱਚ ਜੋ ਆਵੇ ਸੋ ਰਾਜੇ, ਅੜਿੱਚਲ ਸ਼ਰਨ ਪੜੇ ਸੋ ਤਰੇ। ਵਰਹਕ ਕਲਮਾ ਲਾ ਇਲਾਹਾ ਇল্লাল্ਲਾਹ।
ਜੈਕਾਰਾ ਲੱਖਾਂ ਦੇ ਦਾਤਿਆਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਾਈਂ ਜੋਗਿੰਦਰ ਸ਼ਾਹ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਹਜ਼ਰਤ ਪੀਰ ਬਾਬਾ ਹਾਕਮ ਸ਼ਾਹ ਵਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਪੀਰਾਂ ਦੇ ਪੀਰ ਜਨਾਬ ਦਸਤਗੀਰ 11ਵੀਂ ਵਾਲੀ ਸਰਕਾਰ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਆਪਣੇ ਆਪਣੇ ਸਤਿਗੁਰਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।